ਤੇ ਅੱਜ ਅਸੀਂ ਘੋੜੀ ਕੱਢਤੀ ਬਾਹਰ। ਆ ਬਈ ਜਿਹੜਾ ਆਪਾਂ ਬਾਹਰ ਪੈਡਕ ਬਣਾਇਆ ਸੀ, ਇਹ ਸਹੀ ਨਹੀਂ ਬੈਠਾ। ਰਾਤੀ ਘੋੜੀ ਨੇ ਲੇਟਾ ਮਾਰਿਆ, ਮਾਰ ਕੇ ਤਾਂ ਥੱਲੇ ਦੀ ਬਾਹਰ ਹੋ ਗਈ। ਸੇਮ ਪਹਿਲਾਂ ਬਣਾਇਆ ਸੀ, ਉਹ ਵੀ ਇਹੀ ਸੀਗਾ। ਸਾਈਡਾਂ ਤੇ ਵਾੜ ਜਾਂ ਇੱਟਾਂ ਦੀ ਵਾੜ ਜਾਂ ਫਿਰ ਜਿਹੜੇ ਆਪਾਂ ਸਲੇਟਾਂ ਲਾਉਂਦੇ ਹੁੰਦੇ ਆ ਛੱਤਾਂ ਦੇ ਉੱਪਰ, ਉਹਦੀ ਇਹਦੇ ਮਗਰ ਚਾਰ ਦੀਵਾਰੀ ਕਰਨੀ ਬਹੁਤ ਜ਼ਰੂਰੀ ਹੁੰਦੀ ਆ, ਜਾਂ ਫਿਰ ਮੈਟ ਲਾ ਕੇ ਸਾਈਡਾਂ ਤੇ ਵੀ ਉਹਦੀ ਸਪੋਰਟ ਹੋਣੀ ਜ਼ਰੂਰੀ ਹੁੰਦੀ ਆ। ਅਸੀਂ ਫਿਰ ਦੇਸੀ ਜੁਗਾੜ ਕੀਤਾ ਵੀ ਜੇ ਘੋੜੀ ਪਲਟਾ ਮਾਰੂਗੀ, ਮਿੱਟੀ ਲੱਗ ਜਾਊ, ਕਿਉਂਕਿ ਫਿਲਹਾਲ ਅਜੇ ਟੈਂਪਰੇਰੀ ਇਹ ਬਣਾਇਆ। ਜਿੱਦਾਂ ਹੀ ਸਿਆਲ ਸ਼ੁਰੂ ਹੋਣੇ ਆ, ਫਿਰ ਦੁਬਾਰਾ ਇਹਨੂੰ ਪੱਟ ਕੇ ਧੁੱਪੇ ਲਾਉਣਾ ਪੈਣਾ। ਰਾਤ ਨੂੰ ਬਾਹਰ ਰੱਖਣੇ ਘੋੜੇ ਜ਼ਰੂਰੀ ਆ, ਹਵਾ ਹਾਰਾ ਰਹਿੰਦਾ। ਕਮਰਿਆਂ 'ਚ ਪੱਖੇ ਲਾਏ ਕਦੇ ਲਾਈਟ ਚੱਲ ਜਾਂਦੀ ਆ, ਫੇਰ ਔਖਾ। ਵੀ ਰੋਜ਼ ਕੁਛ ਨਾ ਕੁਛ ਘੋੜਿਆਂ 'ਚ ਨਵਾਂ ਹੁੰਦਾ। ਪਤਾ ਸੀ ਵੀ ਹੋਣਾ ਆ, ਪਰ ਬਣਾਏ ਨੂੰ ਹਜੇ ਹਫ਼ਤਾ ਕੁ ਹੋਇਆ ਸੀਗਾ, ਛੇਤੀ ਕਾਂਡ ਕਰ ਗਈ ਘੋੜੀ। ਸੱਟ ਚੋਟ ਤੋਂ ਬਚਾ ਰਹੀ, ਪਰ ਫਿਰ ਵੀ ਧਿਆਨ ਰੱਖਣਾ ਜ਼ਰੂਰੀ ਇਹਨਾਂ ਗੱਲਾਂ ਦਾ। ਗੱਲਾਂ ਨਿੱਕੀਆਂ ਨਿੱਕੀਆਂ ਜਿਹੀਆਂ, ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਵੇ।